ਉਹ ਅੰਦਰ ਤਾਂ ਚੱਲ ਗਿਆ, ਪਰ ਉਹਦੇ ਜਿਹੜੇ ਪੈਰੋਕਾਰਸ ਨੇ ਔਰ ਉਹਦੇ ਜਿਹੜੇ ਹੋਰ ਵੀ ਗੈਂਗਸਟਰ ਜਿਨ੍ਹਾਂ ਨਾਲ ਉਹਦੇ ਸੰਬੰਧ ਨੇ, ਉਹ ਤਾਂ ਬਾਹਰ ਘੁੰਮ ਰਹੇ ਨਾ।
ਇੱਕ ਧੰਦਾ ਬਣਾ ਰੱਖਿਆ, ਧਰਮ ਦੇ ਨਾਂ ਤੇ ਪੈਸਾ ਇਕੱਠਾ ਕਰਦੇ ਸੀਗੇ, ਪਰ ਅੱਜ ਬਲਜਿੰਦਰ ਪਾਸਟਰ ਨੂੰ ਪਤਾ ਲੱਗਿਆ ਵੀ ਪੈਸਾ ਵੀ ਕੋਈ ਤਾਕਤ ਨਹੀਂ ਹੁੰਦੀ। ਜਦੋਂ ਪ੍ਰਸ਼ਾਸਨ ਹੱਥ ਪਾਉਂਦਾ ਤੇ ਚੰਗਾ ਹੀ ਪਾਉਂਦਾ। ਅੱਜ ਉਹ ਜੇਲ੍ਹ ਦੀ ਸਲਾਖਾਂ 'ਚ ਸੜੂਗਾ, ਮਰ ਕੇ ਹੀ ਬਾਹਰ ਨਿਕਲੂਗਾ।
ਸਾਨੂੰ ਤਾਂ ਖਤਰਾ ਹੈ। ਅਸੀਂ ਤਾਂ ਡੀਜੀਪੀ ਸਰ ਨੂੰ ਵੀ ਮਿਲਾਂਗੇ, ਅਸੀਂ ਅੱਜ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ।
ਸਟੇਜ ਦੇ ਉੱਪਰ ਕਰਦੇ ਕਿ ਇੱਕ ਨੂੰ ਹੱਥ ਲਗਾਉਂਦੇ ਠੀਕ ਹੋ ਜਾਂਦਾ, ਤੁਸੀਂ ਵੀ ਦੇਖਿਆ ਉੱਥੇ, ਉਹ ਸਭ ਸਹੀ ਹੁੰਦਾ?
ਪ੍ਰੀ ਪਲੈਨਿੰਗ ਹੁੰਦਾ।
ਅੱਠ ਸਾਲ ਤੁਸੀਂ ਕੇਸ ਲੜਿਆ, ਇਨਸਾਫ ਦੀ ਮੰਗ ਕੀਤੀ, ਅੱਜ ਤੁਹਾਨੂੰ ਇਨਸਾਫ ਮਿਲ ਗਿਆ।
ਬਹੁਤ ਜ਼ਿਆਦਾ ਟਾਈਮ ਹੁੰਦਾ। ਇਸ ਕੇਸ ਦੇ ਚਲਦਿਆਂ ਬਹੁਤ ਸਾਰੇ ਸਾਡੇ ਤੇ F I Rs, cross F I Rs ਹੋਈਆਂ, ਬਹੁਤ ਸਾਰੀਆਂ ਕੰਪਲੇਂਟਸ ਹੋਈਆਂ।
ਤਾਂ ਅੱਠ ਸਾਲ ਤੋਂ ਇੱਕ ਪੀੜਿਤ ਮਹਿਲਾ ਕੇਸ ਲੜ ਰਹੀ ਸੀਗੀ, ਤਾਂ ਅੱਜ ਉਸ ਪੀੜਿਤ ਮਹਿਲਾ ਨੂੰ ਜਿਹੜਾ ਇਨਸਾਫ ਮਿਲਿਆ, ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਇਸ ਸਮੇਂ ਸਾਡੇ ਨਾਲ ਪੀੜਿਤ ਮਹਿਲਾ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ, ਅੱਠ ਸਾਲ ਤੁਸੀਂ ਕੇਸ ਲੜਿਆ, ਇਨਸਾਫ ਦੀ ਮੰਗ ਕੀਤੀ, ਅੱਜ ਤੁਹਾਨੂੰ ਇਨਸਾਫ ਮਿਲ ਗਿਆ?
ਮੈਂ ਸਮਰ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਬਿਲਕੁਲ ਬਿਲਕੁਲ, ਅੱਠ ਸਾਲ ਕੋਈ ਥੋੜ੍ਹਾ ਅਰਸਾ ਨਹੀਂ ਹੁੰਦਾ, ਬਹੁਤ ਜ਼ਿਆਦਾ ਟਾਈਮ ਹੁੰਦਾ।
ਜੀ।
ਇਸ ਕੇਸ ਦੇ ਚਲਦਿਆਂ ਬਹੁਤ ਸਾਰੇ ਸਾਡੇ ਤੇ F I Rs, cross F I Rs ਹੋਈਆਂ, ਬਹੁਤ ਸਾਰੀਆਂ ਕੰਪਲੇਂਟਸ ਹੋਈਆਂ ਔਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਕੰਪਲੇਂਟਸ ਹੋਈਆਂ। ਜਦੋਂ ਬੰਦਾ ਆਪਣੇ ਸ਼ਹਿਰ ਤੋਂ ਅਲੱਗ ਜਾ ਕੇ ਕਿਤੇ ਆਪਣੇ ਬਿਆਨ ਦੇਣ ਜਾਂਦਾ ਤਾਂ ਬਹੁਤ ਜ਼ਿਆਦਾ ਹਿਰਾਸਮੈਂਟ ਹੁੰਦੀ ਹੈ ਬੰਦੇ ਨੂੰ।
ਜੀ। ਅੱਛਾ, ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੋਕਲ ਹੀ ਚੰਡੀਗੜ੍ਹ ਦੀ ਹਾਂ।
ਅੱਛਾ, ਲੋਕਲ ਚੰਡੀਗੜ੍ਹ ਤੋਂ। ਤੇ ਜਦੋਂ ਇਹ ਸਾਰਾ ਆਰੋਪ ਤੁਸੀਂ ਉਹਨਾਂ ਦੇ ਲਗਾਇਆ ਸੀਗਾ, ਉਸ ਤੋਂ ਬਾਅਦ ਉਹਨਾਂ ਵੱਲੋਂ ਹਰ ਮਤਲਬ ਤੁਹਾਨੂੰ ਥ੍ਰੈਟ ਵੀ ਆਉਂਦੀ ਰਹੀਆਂ?
ਬਿਲਕੁਲ ਬਿਲਕੁਲ, ਥ੍ਰੈਟਸ ਵੀ ਆਉਂਦੇ ਰਹੇ, ਬਹੁਤ ਸਾਰੇ ਸਾਡੇ ਤੇ ਹਮਲੇ ਵੀ ਹੋਏ, ਬਹੁਤ ਸਾਰੇ ਬੰਦੇ ਵੀ ਅਰੈਸਟ ਹੋਏ, ਕਿਉਂਕਿ ਮੋਹਾਲੀ ਪੁਲਿਸ ਤੋਂ ਬਚਣਾ ਆਸਾਨ ਨਹੀਂ ਹੈ।
ਜੀ।
ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੇ ਨੂੰ ਫੜ ਲੈਂਦੇ, ਚਾਹੇ ਉਹ ਚੋਰ ਹੋਵੇ, ਚਾਹੇ ਉਹ ਕੋਈ ਗੈਂਗਸਟਰ ਹੋਵੇ।
ਹੂੰ ਅੱਛਾ, ਅੱਜ ਸੰਤੁਸ਼ਟ ਹੋ ਜਿਹੜੀ ਜੱਜ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ?
ਬਿਲਕੁਲ ਬਿਲਕੁਲ, ਮੈਂ ਜ ਮਾਨਯੋਗ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੈਂ ਆਪਣੇ ਵਕੀਲ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਹੂੰ ਅੱਛਾ, ਇਹ ਜਿਹੜੇ ਪੱਖ ਮਤਲਬ ਸਟੇਜ ਦੇ ਉੱਪਰ ਕਰਦੇ ਕਿ ਇੱਕ ਨੂੰ ਹੱਥ ਲਗਾਉਂਦੇ ਠੀਕ ਹੋ ਜਾਂਦਾ, ਤੁਸੀਂ ਵੀ ਦੇਖਿਆ ਉੱਥੇ, ਉਹ ਸਭ ਸਹੀ ਹੁੰਦਾ?
ਨਹੀਂ, ਉਹ ਸਾਰਾ ਪ੍ਰੀ ਪਲੈਨਿੰਗ ਹੁੰਦਾ, ਆਫਟਰ ਦਾ ਬਿਫੋਰ ਦਾ ਸਾਰਾ ਪ੍ਰੀ ਪਲੈਨਿੰਗ ਹੁੰਦਾ ਵਾ।
ਹਾਂ। ਹੂੰ ਤੇ ਅੱਛਾ, ਤੁਸੀਂ ਵੀ ਪਹਿਲੇ ਡੇਰਿਆਂ 'ਤੇ ਗਏ ਗਏ ਸੀ ਕਦੇ?
ਹਾਂ, ਮੈਂ ਇਹਨਾਂ ਦੇ ਨਾਲ ਡੇਢ ਸਾਲ ਤੱਕ ਮੈਂ ਉੱਥੇ ਹੀ ਵਰਕ ਕੀਤਾ ਸੀ।
ਹਾਂ, ਤੇ ਹੁਣ ਕੀ ਮੰਗ ਕਰ ਰਹੇ ਹੋ?
ਮੈਂ ਡੀਜੀਪੀ ਸਾਹਿਬ ਤੋਂ ਆਪਣੀ ਸੁਰੱਖਿਆ ਦੀ ਮੰਗ ਕਰਦੀ ਹਾਂ, ਕਿਉਂਕਿ ਇਹ ਸਲਾਖਾਂ ਦੇ ਪਿੱਛੇ ਤਾਂ ਚਲਾ ਗਿਆ।
ਹੂੰ
ਪਲੀਜ਼ ਇਹਨੂੰ ਕਿਰਪਾ ਕਰਕੇ ਵੀ ਆਈ ਪੀ ਟਰੀਟਮੈਂਟ ਨਾ ਦਿੱਤਾ ਜਾਏ ਜੇਲ੍ਹ ਵਿੱਚ। ਜੇ ਤੁਸੀਂ ਇਹਨੂੰ ਵੀ ਆਈ ਪੀ ਟਰੀਟਮੈਂਟ ਦਿੰਦੇ ਹੋ ਤੇ ਬਾਹਰ ਲੋਕਾਂ ਦੀ ਜਾਨ ਨੂੰ ਬਹੁਤ ਸਾਰਾ ਖਤਰਾ ਹੈ। ਇਹ ਇੱਕ ਪਾਵਰਫੁਲ ਇਨਸਾਨ ਤਾਂ ਹੈ ਹੀ, ਇੱਕ ਪੋਲੀਟੀਕਲ ਪਾਵਰਫੁਲ ਵੀ ਹੈ, ਪੈਸੇ ਦੀ ਪਾਵਰ ਵੀ ਹੈ, ਇਹ ਕੁਛ ਵੀ ਕਰ ਸਕਦਾ ਹੈ।
ਲੱਗਦਾ ਹੁਣ ਜਿਹੜੇ ਪਿੱਛੇ ਮਹਿਲਾ ਜੇ ਉਹ ਅੱਗੇ ਨਹੀਂ ਆ ਰਹੀ ਸੀਗੀ, ਉਹ ਹੁਣ ਆਉਣਗੇ, ਕਿਉਂਕਿ ਤੁਸੀਂ ਬੜੀ ਬਹਾਦਰੀ ਦੇ ਨਾਲ ਇਹ ਕੇਸ ਲੜਿਆ।
ਬਿਲਕੁਲ ਬਿਲਕੁਲ, ਜੋ ਨਹੀਂ ਆ ਰਹੇ ਸੀ ਉਹਨਾਂ ਨੂੰ ਆਉਣਾ ਵੀ ਚਾਹੀਦਾ, ਬਿਲਕੁਲ ਆਉਣਾ ਚਾਹੀਦਾ, ਕਿਉਂਕਿ ਕੋਰਟ ਵਿੱਚ ਹਰ ਇੱਕ ਨੂੰ ਇਨਸਾਫ ਮਿਲਦਾ, ਉਹ ਅੱਜ ਮੈਂ ਦੇਖ।
ਹਾਂ। ਹੂੰ ਠੀਕ ਹੈ, ਤਾਂ ਬਿਲਕੁਲ ਇਸ ਸਮੇਂ ਸਾਡੇ ਨਾਲ ਸਿਮਰਨਜੀਤ ਮਾਨ ਮੌਜੂਦ ਨੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਇਨਸਾਫ ਮਿਲਿਆ, ਬੜੇ ਸਾਲਾਂ ਤੋਂ ਬਾਅਦ ਇਨਸਾਫ ਮਿਲਿਆ?
ਦੇਖੋ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਇਨਸਾਫ ਮਿਲਿਆ, ਤੇ ਦੂਜਾ ਇਹ ਹੈ ਕਿ ਜਿਹੜਾ ਇੱਕ ਪਰਚੇ 'ਚ ਹੀ ਸਾਨੂੰ ਇਨਸਾਫ ਮਿਲਿਆ, ਬਾਕੀ ਦੋ ਹੋਰ ਪੈਂਡਿੰਗ ਨੇ, ਇੱਕ ਜਿਹਦੇ ਪੌਕਸੋ ਐਕਟ ਲੱਗੀ ਸੀ, ਇੱਕ ਮਾਜਰੀ ਦਾ, ਮਤਲਬ ਉਹਨਾਂ 'ਚ ਵੀ ਮਿਲੇਗਾ ਸਾਨੂੰ। ਅਸੀਂ ਉਮੀਦ ਰੱਖਦੇ ਹਾਂ ਕਿ ਉਹਨਾਂ 'ਚ ਵੀ ਇਨਸਾਫ ਸਾਨੂੰ ਮਿਲੇ। ਬਾਕੀ ਜਿਹੜਾ ਇਹਨਾਂ ਨੇ ਇੱਕ ਧੰਦਾ ਬਣਾ ਰੱਖਿਆ, ਧਰਮ ਦੇ ਨਾਂ 'ਤੇ ਪੈਸਾ ਇਕੱਠਾ ਕਰਦੇ ਸੀਗੇ, ਪਰ ਅੱਜ ਬਲਜਿੰਦਰ ਪਾਸ ਨੂੰ ਪਤਾ ਲੱਗਿਆ ਵੀ ਪੈਸਾ ਵੀ ਕੋਈ ਤਾਕਤ ਨਹੀਂ ਹੁੰਦੀ, ਜਦੋਂ ਪ੍ਰਸ਼ਾਸਨ ਹੱਥ ਪਾਉਂਦਾ ਤਾਂ ਚੰਗਾ ਹੀ ਪਾਉਂਦਾ। ਅੱਜ ਉਹ ਜੇਲ੍ਹ ਦੀ ਸਲਾਖਾਂ 'ਚ ਸੜੂਗਾ, ਮਰ ਕੇ ਹੀ ਬਾਹਰ ਨਿਕਲੂਗਾ ਉਹ। ਅਤੇ ਹੁਣ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜੇਲ੍ਹ ਤੋਂ ਬਾਅਦ ਕਦੇ ਬਾਹਰ ਨਾ ਆਉਣ ਦਿੱਤਾ ਜਾਵੇ ਅਤੇ ਬਾਕੀ ਜਿਹੜੇ ਹੋਰ ਜਿਹੜੇ ਦ- ਕੋਈ ਤੇ ਵੀ ਆਈ ਪੀ ਟਰੀਟਮੈਂਟ ਨਾ ਦਿੱਤਾ ਜਾਵੇ, ਇਹਨੂੰ ਆਮ ਜੇਲ੍ਹ 'ਚ ਰੱਖਿਆ ਜਾਵੇ, ਬੈਰਿੰਗ 'ਚ ਪਤਾ ਲੱਗੇ ਵੀ ਸਿਸਟਮ ਕੀ ਹੁੰਦਾ।
ਵੀ ਆਈ ਪੀ ਟਰੀਟਮੈਂਟ ਵੀ ਨਾ ਦਿੱਤਾ ਜਾਵੇ,
ਜਿਹੜੇ ਲੋਕ ਹੋਰ ਵੀ ਜੇਲ੍ਹ ਕੱਟੇ ਉਹਨਾਂ ਨੂੰ ਪਤਾ, ਇਹਨੂੰ ਪਤਾ ਲੱਗਣਾ ਚਾਹੀਦਾ ਕਿ ਮੈਂ ਪਹਿਲਾਂ ਕਿੱਦਾਂ ਵੀ ਆਈ ਪੀ 'ਚ ਰਹਿ ਰਿਹਾ ਸੀ, ਹੁਣ ਜੇਲ੍ਹ 'ਚ ਰਹਿਣਾ, ਇਹਨੂੰ ਪਤਾ ਲੱਗਣਾ ਜੇਲ੍ਹ ਕੀ ਚੀਜ਼ ਹੈ।
ਅੱਛਾ, ਅੱਜ ਤੁਸੀਂ ਡੀਸੀ ਨੂੰ ਵੀ ਇੱਕ ਮੰਗ ਕੀਤੀ ਸੀਗੀ ਡੇਰੇ ਨੂੰ ਲੈ ਕੇ, ਜਿੱਥੇ ਉਹ ਹੁੰਦੇ ਸੀਗੇ ਮੁੱਲਾਪੁਰ, ਤੇ ਉੱਥੋਂ ਲੈ ਕੇ ਤੁਸੀਂ ਕੋਈ ਮੰਗ ਕੀਤੀ ਸੀ?
ਇਹ ਮੰਗ ਕੀਤੀ, ਡੀ ਸੀ ਸਾਹਿਬ ਨੂੰ ਮੰਗ ਕੀਤੀ ਹੈ, ਤੁਸੀਂ ਦਿਖਾ ਸਕਦੇ ਹੋ ਚੈਨਲ ਦੇ ਰਾਹੀਂ, ਇਹ 'ਚ ਲਿਖਿਆ ਵੀ ਉੱਥੇ ਚੱਲ ਕੀ ਰਿਹਾ। ਧਰਮ ਦੇ ਨਾਂ 'ਤੇ ਪੈਸਾ ਇਕੱਠਾ ਹੋ ਰਿਹਾ ਸੀ, ਕੁੜੀਆਂ ਨਾਲ ਸਰੀਰਕ ਦੇ ਨਾਲ ਸ਼ੋਸ਼ਣ ਹੋ ਰਿਹਾ ਸੀਗਾ। ਉਹ ਜਿਹੜੀਆਂ ਕੁੜੀਆਂ ਅੱਜ ਉਹ ਘਰ ਤੋਂ ਬੇਘਰ ਕਰਤੀਆਂ ਕੁੱਤੇ ਨੇ, ਅਤੇ ਉਹ ਅੱਜ ਵਿਚਾਰੀਆਂ ਦਿੱਲੀ ਹੈ, ਨਾ ਘਰ ਦੀਆਂ ਨਾ ਘਾਟ ਦੀਆਂ, ਇੱਦਾਂ ਦਾ ਕੰਮ ਚੱਲਦਾ ਸੀ। ਯਾਰ ਜੇ ਤੁਸੀਂ ਰੱਬ ਦਾ ਨਾਂ ਲੈਂਦੇ ਤਾਂ ਗਲਤ ਕੰਮ ਕਰੋਗੇ ਤੁਸੀਂ? ਯਾਰ ਜੇ ਗਲਤ ਕੰਮ ਕਰਦਾ ਅੱਜ ਤਾਂ ਹੀ ਸਜ਼ਾ ਭੁਗਤ ਰਿਹਾ ਨਾ, ਹਜੇ ਹੋਰ ਵੀ ਸਜ਼ਾ ਭੁਗਤਣੀ ਬਾਕੀ ਹੈ ਇਹਨੂੰ। ਅਤੇ ਇਹੀ ਕਹਿਣਾ ਚਾਹੁੰਦਾ ਵੀ ਬਲਜਿੰਦਰ ਪਾਸਟਰ ਦੇ ਪਿੱਛੇ ਨਾ ਲੱਗੋ ਅਤੇ ਉਹ ਡੇਰਾ ਬੰਦ ਹੋਣਾ ਚਾਹੀਦਾ।
ਡੇਰਾ ਬੰਦ ਹੋਣਾ ਚਾਹੀਦਾ।
ਮੈਂ ਡੇਰੇ ਬੰਦ ਦੀ ਲਾਈ ਹੈ ਵੀ ਡੇਰਾ ਬੰਦ ਹੋਣਾ ਚਾਹੀਦਾ, ਜਿਹੜੀ ਚਰਚ ਹੈ ਇਹਦੀ ਉਹ ਬੰਦ ਹੋਣੀ, ਧਰਮ ਦੇ ਨਾਂ 'ਤੇ ਪੈਸਾ ਇਕੱਠਾ ਕਰਦਾ ਸੀ।
ਅੱਛਾ, ਜਿਹੜੇ ਸਮਰਥਕ ਉਹਨਾਂ ਦੇ ਸੀਗੇ ਤਾਂ ਹੁਣ ਲੱਗਦਾ ਉਹ ਪਿੱਛੇ ਹਟਣਗੇ?
ਨਹੀਂ, ਪਿੱਛੇ ਹਟਣ ਵਾਲੇ ਤਾਂ ਹੈ ਨਹੀਂ ਉਹ। ਇਹਨਾਂ ਨੇ ਇੱਦਾਂ ਕਨਵਿੰਸ ਕਰਕੇ ਰੱਖਿਆ ਕਿ ਉਹ ਪਿੱਛੇ ਨਹੀਂ ਹਟਣਗੇ, ਇਹਨਾਂ ਦੇ ਨਾਲ ਹੀ ਨੇ ਉਹ। ਪਾਪਾ ਜੀ ਕਹਿੰਦੇ ਨੇ ਕਿ ਪਾਪਾ ਜੀ ਹੈ, ਪਾਪਾ ਜੀ ਹੈ। ਜੇ ਪਾਪਾ ਜੀ, ਤੁਸੀਂ ਆਪਣੇ ਪਾਪਾ ਨੂੰ ਪਾਪਾ ਨਹੀਂ ਕਹਿੰਦੇ, ਦੂਜੇ ਨੂੰ ਪਾਪਾ ਕਹਿਣ ਲੱਗੇ, ਕਿਹੜੀ ਗੱਲ ਹੈ ਦੱਸੋ ਪਹਿਲਾਂ? ਤੁਸੀਂ ਆਪਣੇ ਫਾਦਰ ਸਾਹਿਬ ਨੂੰ ਫਾਦਰ ਸਾਹਿਬ ਨਹੀਂ ਕਹਿੰਦੇ, ਦੂਜੇ ਨੂੰ ਤੁਸੀਂ ਪਾਪਾ ਕਹਿੰਦੇ ਹੋ, ਦੱਸੋ ਕਿਹੜੀ ਕਿਤਾਬ 'ਚ ਲਿਖਿਆ ਯਾਰ? ਤੁਸੀਂ ਆਪਣਾ ਘਰ ਦੇਖੋ, ਆਪਣੇ ਘਰ ਬਹਿ ਕੇ ਪ੍ਰੇਅਰ ਕਰੋ। ਇਹਦੇ ਮਗਰ ਕੀ ਰੱਖਿਆ ਲੰਡੂ ਦੇ, ਇੱਕ ਬਲਾਤਕਾਰੀ ਸਾਲਾ ਇਹ, ਇਹਦੇ ਮਗਰ ਨਾ ਲੱਗੋ। ਅਤੇ ਮੈਂ ਇਹੀ ਕਹਿਣਾ ਚਾਹੁੰਦਾ, ਇਹਦੇ ਮਗਰ ਲ- ਕੋਈ ਲੱਗਣ ਦਾ ਫਾਇਦਾ ਨਹੀਂ ਹੈ। ਅਤੇ ਦੂਜਾ ਸਾਰਿਆਂ ਨੂੰ ਮੇਰੀ ਅਪੀਲ ਹੈ, ਜੇ ਤੁਸੀਂ ਪ੍ਰੇਅਰ ਕਰਨੀ ਆਪਣੇ ਘਰੇ ਬਹਿ ਕੇ ਕਰੋ, ਉੱਥੇ ਕੁਛ ਨਹੀਂ ਰੱਖਿਆ, ਨਾ ਉੱਥੇ ਕੋਈ ਹੈ, ਨਾ ਕਦੇ ਕਿਸੇ ਨੇ ਰੱਬ ਦੇਖਿਆ, ਨਾ ਅਸੀਂ ਵੀ ਨਹੀਂ ਦੇਖਿਆ, ਪਰ ਇਹ ਰੱਬ ਸਮਝਦਾ ਕਿ ਮੈਂ ਪਰਮਾਤਮਾ, ਇੱਦਾਂ ਦਾ ਕੁਛ ਨਹੀਂ ਹੈ ਬ੍ਰਦਰ।
ਅੱਛਾ, ਪਿਛਲੀ ਜਦੋਂ ਆਪਾਂ ਮਿਲੇ ਸੀਗੇ ਉਦੋਂ ਤੁਸੀਂ Summer News ਦੇ ਰਾਹੀਂ ਆਪਣਾ ਨੰਬਰ ਸ਼ੇਅਰ ਕੀਤਾ ਸੀਗਾ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਜੇ ਕਿਸੇ ਕੁੜੀ ਜੋ ਹੈ ਉਹ ਅੱਗੇ ਨਹੀਂ ਆ ਪਾ ਰਹੀ ਤੇ ਉਹ ਹੁਣ ਅੱਗੇ ਆਏ। ਉਸ ਤੋਂ ਬਾਅਦ ਤੁਹਾਨੂੰ ਕੋਈ ਕਾਲ ਆਈ?
ਮੈਨੂੰ ਤਿੰਨ ਚਾਰ ਕਾਲਾਂ ਆ ਚੁੱਕੀਆਂ ਫਰੀਦਕੋਟ ਤੋਂ, ਗੁਰਦਾਸਪੁਰ ਤੋਂ, ਅਤੇ ਮੈਂ ਅੱਜ ਵੀ ਤੁਹਾਨੂੰ ਨੰਬਰ ਦੇਵਾਂਗਾ six two eight four one three seven nine eight two, ਇਹ ਮੇਰਾ ਨੰਬਰ ਹੈ। ਕਿਸੇ ਭੈਣ ਨੂੰ ਮੇਰੀ ਹੈਲਪ ਹੋਵੇ, ਕੋਈ ਕ੍ਰਿਸਚਨ ਧਰਮ ਵਾਲਿਆਂ ਨੇ ਕਿਸੇ ਪਾਸਟਰ ਨੇ ਗਲਤ ਕੀਤਾ ਹੋਵੇ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ, ਆਪਾਂ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ।
ਅੱਛਾ, ਜਿਹੜੇ ਬਾਕੀ ਜਿਹੜੇ ਮਤਲਬ ਮ, ਪਿੱਛੇ ਪਿਛਲੀ ਵਾਰੀ ਦੇਖਿਆ ਸੀਗਾ ਕਿ ਜਿਹੜੇ ਚੰਡੀਗੜ੍ਹ ਦੇ ਕੋਈ ਪਾਸਟਰ ਇੱਥੇ ਆਏ ਹੋਏ ਸੀਗੇ ਤੇ ਉਹਨਾਂ ਵੱਲੋਂ ਵੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ।
ਉਹਦਾ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਜਿਹੜਾ ਉਹਦਾ ਵਿਰੋਧ ਕੀਤਾ ਸਾਰੇ ਕਿ ਵੀ ਕੋਈ ਚੰਗਾ ਕੰਮ ਕਰਨਾ, ਵੀ ਚੰਗਾ ਕੰਮ ਕਰੇਗਾ ਤਾਂ ਉਹਦਾ ਵਿਰੋਧ ਨਹੀਂ ਕਰੇਗਾ ਕੋਈ, ਜਿਹੜਾ ਕੋਈ ਮਾੜਾ ਕੰਮ ਕਰੇਗਾ ਉਹਦਾ ਵਿਰੋਧ ਸ਼ੁਰੂ ਕਰਨਾ ਸ਼ੁਰੂ ਹੋ ਜਾਂਦਾ।
ਹਾਂ।
ਇਹ ਸਿਸਟਮ ਧਰਮ ਨੂੰ ਬਦਨਾਮ ਕਰਦਾ ਪਿਆ ਇਹ, ਧਰਮ ਨੂੰ ਮਤਲਬ ਇਹਨੇ ਕ੍ਰਿਸਚਨ ਧਰਮ ਦਾ ਨਾਂ ਪੂਰਾ ਬਦਨਾਮ ਕਰਕੇ ਰੱਖਿਆ ਇਸ ਟਾਈਮ।
ਧਰਮ ਧਰਮ ਨੂੰ ਬਦਨਾਮ।
ਤੇ ਧਰਮ ਦੀ ਓਟ 'ਤੇ ਪੈਸਾ ਇਕੱਠਾ ਕਰਦਾ ਸੀ, ਲੋਕਾਂ ਨਾਲ ਗੁੰਮਰਾਹ ਕਰਦਾ ਸੀ, ਲੋਕਾਂ ਨੂੰ ਲਾਲਚ ਦਿੰਦਾ ਸੀ, ਝਾਂਸਾ ਦਿੰਦਾ ਸੀ ਅਤੇ ਐਡਵਰਟਾਈਜ਼ਮੈਂਟ ਕਰਦਾ, ਇਹ ਐਡਾਂ ਲਾਉਂਦਾ ਐਮ ਮੱਧ ਪ੍ਰਦੇਸ਼ ਦੀ, ਨਾਗਪੁਰ ਦੀ, ਮਹਾਰਾਸ਼ਟਰ ਦੀ, ਭੋਲੇ ਭਾਲੇ ਲੋਕ ਆ ਕੇ ਫਸ ਜਾਂਦੇ ਨੇ। ਔਰ ਫਿਲਮ ਫਿਲਮ ਜਿਹੜੇ ਫਿਲਮ ਐਕਟਰ ਨੇ ਇਹਦੀ ਉੱਥੇ ਆਉਂਦੇ ਨੇ ਚਰਚ 'ਚ, ਉਹਨਾਂ ਨੂੰ ਪੈਸਾ ਦਿੱਤਾ ਜਾਂਦਾ, ਲੋਕ ਉਹਨਾਂ ਨੂੰ ਦੇਖ ਕੇ ਆਉਂਦੇ ਨੇ ਕਿ ਉਹ ਫਿਲਮੀ ਐਕਟਰ ਬਾਈ ਅੱਜ ਉਹ ਵੀ ਉੱਥੇ ਪਹੁੰਚ ਗਏ, ਇਹਨਾਂ ਦਾ ਵੀ ਕੋਈ ਭਲਾ ਹੋਏ, ਅਸੀਂ ਕਿਉਂ ਨਾ ਚੱਲੀਏ। ਵੀ ਇਹਦੇ ਮਗਰ ਨਾ ਲੱਗੋ, ਇਹ ਲੰਡੂ ਬੰਦਾ ਸੀ, ਅੱਜ ਬਲਾਤਕਾਰ ਦੇ ਕੇਸ 'ਚ ਅੰਦਰ ਚਲਾ ਗਿਆ, ਹੋਰ ਦੋ ਤਿੰਨ ਪਰਚੇ ਦਰਜ ਨੇ ਜਿਨ੍ਹਾਂ 'ਚ ਇਹਦੀ ਸਜ਼ਾ ਹੋਏਗੀ। ਇਹੀ ਮੰਗ ਕਰਦਾ, ਇਹਦੇ ਮਗਰ ਲੱਗਣ ਦੀ ਲੋੜ ਨਹੀਂ।
ਠੀਕ ਹੈ। ਅੱਛਾ ਮੈਮ, ਤੁਸੀਂ ਡੀਸੀ ਨੂੰ ਮਿਲੇ ਸੀਗੇ, ਕੀ ਮੰਗ ਕਰ ਰਹੇ ਹੋ? ਕਿਉਂਕਿ ਅੱਗੇ ਦੇਖਿਆ ਕਿ ਉਦੋਂ ਜਦੋਂ ਅੰਦਰ ਸੀਗਾ, ਹੁਣ ਅੰਦਰ ਸੀਗਾ, ਉਦੋਂ ਵੀ ਤੁਸੀਂ ਕਿਹਾ ਕਿ ਸਾਨੂੰ ਥ੍ਰੈਟ ਆਈਆਂ, ਹੁਣ ਤਾਂ ਉਹ ਅੰਦਰ ਚੱਲ ਗਿਆ, ਉਸ ਲੱਗਦਾ ਉਹਦੇ ਸਮਰਥਕ ਤੁਹਾਨੂੰ ਮਤਲਬ ਧਮਕਾਉਣਗੇ, ਥ੍ਰੈਟਾਂ ਹੋਰ ਵੀ ਆਉਣਗੀਆਂ?
ਬਿਲਕੁਲ ਬਿਲਕੁਲ, ਦੇਖੋ ਉਹ ਅੰਦਰ ਤਾਂ ਚੱਲ ਗਿਆ, ਪਰ ਉਹਦੇ ਜਿਹੜੇ ਪੈਰੋਕਾਰਸ ਨੇ ਔਰ ਉਹਦੇ ਜਿਹੜੇ ਹੋਰ ਵੀ ਗੈਂਗਸਟਰ ਜਿਨ੍ਹਾਂ ਨਾਲ ਉਹਦੇ ਸੰਬੰਧ ਨੇ, ਉਹ ਤਾਂ ਬਾਹਰ ਘੁੰਮ ਰਹੇ ਨਾ।
ਹੂੰ
ਜਿਨ੍ਹਾਂ ਨੂੰ ਉਹਨਾਂ ਨੇ ਸੁਪਾਰੀਆਂ ਦਿੱਤੀਆਂ ਹੋਈਆਂ, ਉਹ ਤਾਂ ਬਾਹਰ ਘੁੰਮ ਰਹੇ ਆ ਨਾ। ਸਾਨੂੰ ਤਾਂ ਖਤਰਾ ਹੈ। ਅਸੀਂ ਤਾਂ ਡੀ ਜੀ ਪੀ ਸਰ ਨੂੰ ਵੀ ਮਿਲਾਂਗੇ, ਅਸੀਂ ਅੱਜ ਐਸ ਐਸ ਪੀ ਸਾਹਿਬ ਨੂੰ ਵੀ ਮਿਲਾਂਗੇ, ਅਸੀਂ ਡੀ ਸੀ ਮੈਡਮ ਨੂੰ ਵੀ ਮਿਲ ਕੇ ਆਏ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਨੂੰ ਐਪਲੀਕੇਸ਼ਨ ਲਿਖ ਕੇ ਦਿਓ।
ਅੱਛਾ, ਉਸ ਦੇ ਨਾਲ ਜਿਹੜੇ ਪੰਜ ਵਿਕਟਿਮ ਹੋਰ ਸੀ, ਪੰਜ ਜਿਹੜੇ ਗੁਨਾਹਗਾਰ ਹੋਰ ਸੀਗੇ, ਉਹਨਾਂ ਨੂੰ ਕੀ ਸਜ਼ਾ ਮਿਲੀ ਹੈ?
ਨਹੀਂ, ਉਹ ਬਰੀ ਹੋਏ ਨੇ।
ਹੂੰ
ਬਾਕੀ ਮੈਂ ਉਹਨਾਂ ਦੇ ਹਜੇ ਆਰਡਰਸ ਦੇਖਾਂਗੀ, ਜੋ ਮੇਰੇ ਵਕੀਲ ਸਾਹਿਬਾਨ ਕਹਿਣਗੇ, ਅਸੀਂ ਹਾਈ ਕੋਰਟ ਦੀ ਰੁਖ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਪੀੜਿਤ ਮਹਿਲਾ ਇਸ ਸਮੇਂ ਸਾਡੇ ਨਾਲ ਮੌਜੂਦ ਸੀ ਕਿ ਜਿਨ੍ਹਾਂ ਨੇ ਅੱਠ ਸਾਲ ਇਹ ਕੇਸ ਜਿਹੜਾ ਆ ਉਹ ਲੜਿਆ, ਜਿਸ ਤੋਂ ਬਾਅਦ ਉਸ ਕੇਸ ਤੇ ਇਨਸਾਫ ਜਿਹੜਾ ਅੱਜ ਉਹਨਾਂ ਨੂੰ ਮਿਲਿਆ ਤੇ ਅੱਜ ਉਹ ਕੇਸ ਜਿੱਤ ਚੁੱਕੇ ਨੇ। ਕੈਮਰਾਮੈਨ ਗਗਨ ਦੇ ਨਾਲ ਮੈਂ ਸਾਰਾਂਸ਼ ਮਹਿਰਾ, ਦਾ summer news, ਮੋਹਾਲੀ।